ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਨਾਗਰਾ, ਤਹਿਸੀਲ ਭਵਾਨੀਗੜ੍ਹ ਤੇ ਜ਼ਿਲ੍ਹਾ ਸੰਗਰੂਰ। ਇੱਕ ਝੋਟੀ ਦਿਖਾਵਾਂਗੇ ਬਾਈ ਕੋਲੋਂ, ਬਹੁਤ ਕਮਾਲ ਦੀ ਹਰਿਆਣੇ ਦੀ ਝੋਟੀ ਆ, ਵਿਦ ਪ੍ਰੂਫ ਵਾਲਾ ਸਿਸਟਮ ਹੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੀ ਹਾਲ ਹੈ?
ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਗਗਨਦੀਪ ਸਿੰਘ ਆ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਭਵਾਨੀਗੜ੍ਹ।
ਹਾਂਜੀ, ਫੋਨ ਨੰਬਰ ਜੀ?
75086 55051।
75086 55051।
55051।
ਨੰਬਰ ਵੀ ਸੌਖਾ ਜਿਹਾ ਹੀ ਆ ਬਾਈ ਦਾ। ਤੇ ਮਾਰਦੇ ਕਰੀ ਆਹ ਕੱਟੀ ਤੇ ਮਾਰਦੇ ਕੈਮਰਾ, ਪਹਿਲਾਂ ਨਾ ਇਹਦੇ ਫੇਸ ਕੁਆਲਿਟੀ ਦੀ ਮਾਰਦੇ ਕੈਮਰਾ, ਇੱਥੋਂ ਸਿੰਗ ਸੁੰਗ ਕਰਾ ਦੇ ਚੈੱਕ। ਖੱਡੇ ਵਾਲਾ ਓਰੀਜਨਲ ਆ ਗਿਆ ਬਾਈ, ਹਨਾ?
ਹਾਂ, ਰੀਜਨਲ ਆ ਬਾਈ, ਛੈਣੀ ਨਹੀਂ ਲੱਗੀ ਹੋਈ ਜਮੀ ਵੀ।
ਠੀਕ ਆ ਗੱਲ। ਤੇ ਬਾਕੀ ਸੁਭਾਅ ਦੀ ਠੰਡੀ ਲੱਗਦੀ ਆ।
ਹਾਂ,
ਆ ਤੋਰ ਖੋਲ ਕੇ। ਸੂਆ ਕਿਹੜਾ ਬਾਈ?
ਸੂਆ ਪਹਿਲਾ ਕਹਿ ਕੇ ਦਿੱਤੀ ਆ ਬਾਈ, ਚਾਹੇ ਦੂਜਾ ਮੰਨ ਲਿਆ ਅਗਲਾ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ ਗੱਲ। ਇਹ ਝੋਟੀਆਂ ਦੋ ਹੀ ਹਰਿਆਣੇ ਦੀਆਂ ਨੇ?
ਦੋਏ ਹਰਿਆਣੇ ਦੀਆਂ ਮਿਲਣਗੀਆਂ ਬਾਈ, ਗਰੰਟੀ ਹੋਊਗੀ ਇਹਦੀ। ਜੇ ਨਾ ਹਰਿਆਣੇ ਦੀ ਹੋਈ ਆਪਾਂ ਫ੍ਰੀ ਮੈਚ ਦਵਾਂਗੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ,
ਆਰਡਰ ਰੱਖਦੀ ਆ ਸੱਜਣੋਂ ਬਿਲਕੁਲ ਫਿਕਸ ਜਾਂ ਜੋਸ਼ ਵਾਲਾ ਲੇਵਾ ਰੱਖਦੀ ਆ। ਤੇ ਸੂਆ ਕਿੰਨੇ ਦਿਨ ਦਾ ਹੋ ਗਿਆ ਬਾਈ?
ਸੂਆ ਹੋ ਗਿਆ ਹੁਣ ਅੱਜ 12 ਦਿਨਾਂ ਦਾ ਵੀਰੇ, 12-13 ਦਿਨਾਂ ਦਾ।
ਆ ਘੁਮਾ ਦੇ, ਘੁਮਾ ਦੇ ਇਹਨੂੰ, ਲੰਬੀ ਜੀ ਘੁਮਾ ਦੇ ਮਾੜੀ ਜੀ। 12-13 ਦਿਨ ਦੀ ਸੂਈ ਕੋਲੇ ਦੁੱਧ ਹਾਜ਼ਰ ਕਿੰਨਾ?
12 ਲੀਟਰ ਵੀਰੇ,
12 ਲੀਟਰ ਤਿਆਰੀ ਦਾ ਆ।
ਐਨ ਤਿਆਰੀ ਦਾ।
ਤੇ ਆ ਗਈ ਸੱਜਣੋਂ ਝੋਟੀ ਫਿੱਟ ਫਿੱਟ ਜੀ ਆ ਗਈ, ਮੋਟੀ ਨਹੀਂ ਹੈਗੀ ਜ਼ਿਆਦੇ, ਜਿਵੇਂ ਆਪਾਂ ਕਹੀਏ ਜ਼ਿਆਦੇ ਚੰਮ ਚੜਿਆ ਹੋਇਆ। ਕੱਦ ਚੰਗਾ ਤੇ ਲੰਬਾਈ ਲੰਬੂਈ ਵੀ ਚੰਗੀ ਆ। ਤੇ ਸੂਆ ਬਾਈ ਕਹਿੰਦਾ ਪਹਿਲਾਂ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਦੂਜਾ ਮੰਨ ਲਿਓ। ਸਿੰਗ ਆ ਗਿਆ ਓਰੀਜਨਲ, ਕੱਦ ਵੀ ਚੰਗਾ, ਲੰਬਾਈ ਵੀ ਚੰਗੀ ਆ। ਤੇ ਜਿਹੜਾ ਲੇਵਾ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਵੀ ਲੇਵਾ ਇਹਦਾ ਹੈਗਾ ਜੋਸ਼ ਵਾਲਾ। ਚਵਾਈ ਦੀ ਕਿੱਦਾਂ ਬਾਈ?
ਜਮਾ ਓਕੇ ਆ ਵੀਰੇ, ਧਾਰਾਂ ਮਾਰ ਦਨੇ ਆ, ਚੋ ਵੀ ਦਿੰਨੇ ਆ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਉਹ ਕੋਈ ਚੱਕਰ ਨਹੀਂ।
ਆ ਧਾਰਾਂ ਮਾਰ ਕੇ ਦਿਖਾ ਦਾਂਗੇ ਸੱਜਣੋਂ ਬੱਚਾ ਲਾ ਕੇ। ਚਵਾਈ ਦੀ ਆ ਗਈ ਬਾਈ ਕਹਿੰਦਾ 100 ਦੀ 100, ਸੁਭਾਅ ਦੀ ਠੰਡੀ ਸੀਲ, ਨਾਲ ਮੇਲ ਕਾਫ ਆ ਗਿਆ, ਮੇਲ ਕਾਫ ਆ ਗਿਆ ਨਾਲ।
ਠੋਸ ਲੇਵਾ ਬਾਈ ਜਮਾ। ਹਾਂ, ਮੇਲ ਕਾਫ।
ਕਿੰਨਾ ਦੁੱਧ ਹਾਜ਼ਰ ਦੱਸਿਆ ਹੁਣ?
ਦੁੱਧ 12 ਲੀਟਰ ਵੀਰੇ।
ਕਿੰਨੇ ਪੈਸੇ ਲੈ ਲਾਂਗੇ?
ਮੁੱਲ ਕਿੰਨਾ ਮਰਜ਼ੀ ਕਰਾ ਲਾ ਗੁਰੀ, ਤੂੰ ਵੀ ਦੇਖਦਾ, ਪਰ ਝੋਟੀ ਦਾ 1.5 ਲਵਾਂਗੇ।
ਹਾਂਜੀ ਠੀਕ ਹੈ। 1,05,000 ਦੀ ਝੋਟੀ ਆਪਾਂ ਇਹ ਦੇ ਦਾਂਗੇ।
ਹਾਂ, ਮਾਫੀ ਬਈ ਕੋਈ ਨਹੀਂ ਹੈਗੀ।
ਮਾਫੀ ਮੁਫੀ ਕੋਈ?
ਦੇਖ 1.15 ਮੰਗਲਾ, 20 ਮੰਗਲਾ, ਉਹਦਾ ਕੋਈ ਫਾਇਦਾ ਨਹੀਂ।
ਠੀਕ ਆ।
ਕੱਦ ਬਿੱਡ ਬਾਕੀ ਠੋਸ ਲੇਵਾ ਇਹਦਾ, ਉਹ ਨਹੀਂ ਹੈਗਾ ਲੁੱਟ ਕਮਾ ਲੇਵਾ ਹਨਾ।
ਮੈਲੇ ਮੂਲੇ ਤਾਂ ਨਹੀਂ ਚੱਲੀ?
ਮੈਲੇ ਚੱਲੀ ਨਹੀਂ ਵੀਰੇ।
ਕਿੰਨਾ ਕੁ ਦੁੱਧ ਕਰ ਸਕਦੀ ਹੈ ਮੈਲੇ ਚੱਲ ਕੇ?
ਦੁੱਧ ਵੀਰੇ ਕਰ ਜੂ ਇਹ 13 ਲੀਟਰ ਆ, ਬਾਕੀ 14 ਵੀ ਕਰ ਜੋ, ਪਤਾ ਨਹੀਂ 13 ਲੀਟਰ ਦਾ ਆਪਣਾ ਹਿਸਾਬ ਕਹਿੰਦਾ ਹੈਗਾ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਹਾਂ, ਇੱਕ ਹੋਰ ਵੀ ਗੱਲ ਆ ਗੁਰੀ, ਜੇ ਅਗਲੇ ਨੇ ਕੰਡੇ ਤੇ ਲੈ ਜਾਣਾ, ਕੰਡੇ ਤੇ ਵੀ ਲੈ ਜੇ ਤੋਲ ਕੇ, ਆਪਾਂ ਨੂੰ ਕੋਈ ਚੱਕਰ ਨਹੀਂ।
ਆ ਲੇਵਾ ਰੱਖਦੀ ਆ ਫਿਕਸ ਹਨਾ? ਹਾਂਜੀ, ਦੁੱਧ ਕੰਡੇ ਵਾਲੀ ਮਿਲੂ।
ਹਾਂ, ਕੰਡੇ ਤੇ ਹੀ ਮਿਲੂਗਾ,
ਠੀਕ ਆ ਗੱਲ। ਦੁੱਧ ਬਾਈ ਕਹਿੰਦਾ ਮਿਲੂ ਕੰਡੇ ਵਾਲਾ ਤੇ ਲੇਵਾ ਰੱਖਦੀ ਆ ਜੋਸ ਵਾਲਾ ਕਹਿ ਲਈਏ ਆਪਾਂ।
ਕੋਈ ਚੱਕਰ ਨਹੀਂ।
ਲੈ ਬੱਚਾ ਲਾ ਕੇ ਧਾਰਾ ਮਾਰਦੀ ਬਾਈ ਹੁਣ।
ਲੈ ਮਾਰ ਦਿੰਦੇ ਵੀਰੇ,
ਲੈ ਸੱਜਣੋ ਚਵਾਈ ਚੈੱਕ ਕਰ ਸਕਦੇ ਹੋ। ਚਵਾਈ ਜਿਵੇਂ ਬਾਈ ਨੇ ਦੱਸੀ ਤੀ ਨਾ ਗੱਲਬਾਤ ਫਿਰ ਉਦਾਂ ਦੀ ਆ, ਬਿਲਕੁਲ ਪੋਲੀ ਤੇ ਮੋਟੀ, ਗਾਵਾਂ ਨਾਲ ਦੀ ਚਵਾਈ ਆ, ਗਰਲੈਂਡੋ ਗਾਵਾਂ ਨਾਲ ਦੀ।
ਗੂਠੇ ਵਰਗਾ ਝੋਨਾ ਬਾਈ।
ਜਿਹੜਾ ਸੱਜਣ ਬਾਈ ਕਹਿੰਦਾ ਚੋਣ ਨਹੀਂ ਜਾਣਦਾ ਉਹ ਵੀ ਚੋ ਦੂਗਾ ਉਹਨੂੰ ਮਿੰਟਾਂ 'ਚ ਹੀ। ਤੇ ਗਾਂ ਵਾਲੇ ਥਣਾਂ 'ਚ ਵੀ ਮਾਰ ਦੂ ਜੀ।
ਤੇ ਬਾਈ ਇਹਦੀ ਅਣਜਾਣ ਸੱਜਣੀ ਕਰ ਦੂੰ, ਜੇ ਸਿੱਖਣ ਸੁੱਖਣ ਵਾਲੇ ਨੇ ਲਿਜਾਣੀ ਆ ਨਾ ਕਿਸੇ ਨੇ, ਸਿੱਖਣ ਸੁੱਖਣ ਵਾਲਾ ਵੀ ਲਿਜਾ ਸਕਦਾ। ਤੇ ਹੁਣ ਗਹਿਰੀ ਝੋਟੀ ਸਾਰੀ ਦਿਖਾ ਦੀ ਖੜੀ, ਕਈ ਵਾਰੀ ਪਤਾ ਨਹੀਂ ਭਰਾ ਕਹਿੰਦਾ ਕੋਈ ਮੂਹਰੇ ਬੰਦਾ ਨਾ ਖੜਾ ਹੋਵੇ, ਤਸੱਲੀ ਕਰਾ ਦੇ ਜਮਾਂ ਐਨ ਦੇਖਣ ਵਾਲੇ ਸੱਜਣਾ ਦੀ। ਤੇ ਹੁਣ ਮਾਰਦੀ ਫੇਸ ਵਾਲੇ ਪੱਖ ਤੇ ਕੈਮਰਾ। ਬਸ ਚਵਾਈ ਚਬੂਈ ਦੀ ਓਕੇ ਆ ਬਾਈ। ਤੇ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾਤੀਆਂ ਤੇ ਬਾਕੀ ਰੇਟ ਵੀ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾਤਾ। ਤੇ ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ, ਨੇੜਾ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਾਓ। ਨੰਬਰ ਬੋਲ ਦਿਓ ਜੀ ਜਰਾ ਹੁਣ।
75086 55051।
75086 ਤੇ 55051 ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ।
55051।
ਧੰਨਵਾਦ ਜੀ।